ਪਖੰਡੀ ਬਾਬਿਆਂ ਦੀਆਂ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਹੋਣਗੀਆਂ। ਕਈ ਪਖੰਡੀ ਬਾਬਿਆਂ ਵੱਲੋਂ ਮਹਿਲਾਵਾਂ ਦੇ ਨਾਲ ਵਿਸ਼ਵਾਸਘਾਤ ਕਰਨ ਦੀਆਂ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਹੋਣਗੀਆਂ, ਤਾਂ ਇਹੋ ਜਿਹਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਵਾ, ਜਿੱਥੇ ਇੱਕ ਔਰਤ ਦੇ ਨਾਲ ਪਖੰਡੀ ਬਾਬੇ ਵੱਲੋਂ ਗਲਤ ਕੰਮ ਕੀਤਾ ਗਿਆ ਵਾ। ਤਾਂ ਪਹਿਲਾਂ ਔਰਤ ਦਾ ਵਿਸ਼ਵਾਸ ਜਿੱਤਿਆ ਜਾਂਦਾ ਤਾਂ ਫਿਰ ਬਾਬੇ ਵੱਲੋਂ ਔਰਤ ਦੇ ਨਾਲ ਗਲਤ ਕੰਮ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਵੀ ਹੁਣ ਨਿਕਲ ਕੇ ਸਾਹਮਣੇ ਆਈਆਂ ਵਾ। ਔਰਤ ਜੋ ਕਿ ਪੁੱਤਰ ਦੀ ਬਖਸ਼ੀਸ਼ ਲੈਣ ਗਈ ਸੀ ਇਸ ਬਾਬੇ ਦੇ ਕੋਲੋਂ, ਜਿਸ ਨੂੰ ਦੇ ਉੱਤੇ ਉਸ ਨੂੰ ਵਿਸ਼ਵਾਸ ਸੀਗਾ, ਪਰ ਬਾਬੇ ਵੱਲੋਂ ਉਸ ਦਾ ਵਿਸ਼ਵਾਸ ਤੋੜਦੇ ਹੋਏ ਪੁੱਤਰ ਦੀ ਬਖਸ਼ੀਸ਼ ਦੇ ਬਹਾਨੇ ਉਸ ਦਾ ਪੂਰਾ ਪਰਿਵਾਰ ਬੁਲਾ ਲਿੱਤਾ ਗਿਆ ਤੇ ਰਾਤ ਨੂੰ ਉਸ ਦੇ ਘਰ ਵਾਲੇ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸਵਾ ਲਿੱਤਾ ਤੇ ਉਸ ਤੋਂ ਬਾਅਦ ਮੋਟਰ ਤੇ ਲੈ ਗਿਆ ਤੇ ਕਹਿੰਦਾ ਕਿ ਘਰ ਦੇ ਵਿੱਚ ਨਹੀਂ ਉਹਨੂੰ ਇਸ਼ਨਾਨ ਕੀਤਾ ਜਾ ਸਕਦਾ, ਕਿਉਂਕਿ ਭੂਤ ਪ੍ਰੇਤ ਨਿਕਲ ਕੇ ਸਾਹਮਣੇ ਆਉਂਦੇ ਨੇ। ਤਾਂ ਮੋਟਰ ਤੇ ਇਸ਼ਨਾਨ ਕਰਾਉਣ ਦੇ ਬਹਾਨੇ ਲੈ ਗਿਆ, ਜਿੱਥੇ ਉਸ ਵੱਲੋਂ ਉਸ ਦੇ ਨਾਲ ਗਲਤ ਕੰਮ ਕੀਤਾ ਗਿਆ। ਤੇ ਇੰਨਾ ਹੀ ਨਹੀਂ, ਆਪਣੇ ਨਾਲ ਦੋ ਹੋਰ ਲੋਕ ਵੀ ਉਸਨੇ ਬੁਲਾ ਲਏ, ਜਿਨ੍ਹਾਂ ਵੱਲੋਂ ਵੀ ਮਹਿਲਾ ਦੇ ਨਾਲ ਗਲਤ ਕੰਮ ਕੀਤਾ ਗਿਆ। ਮਹਿਲਾ ਰੋਂਦੀ ਰਹੀ, ਕੁਰਲਾਉਂਦੀ ਰਹੀ ਕਿ ਉਹ ਇਸ ਤਰ੍ਹਾਂ ਦੀ ਔਰਤ ਨਹੀਂ ਹੈ, ਤੁਸੀਂ ਇਸ ਤਰ੍ਹਾਂ ਨਾ ਕਰੋ ਕਿ ਉਹ ਵਿਸ਼ਵਾਸ ਕਰਕੇ ਤੁਹਾਡੇ ਆਈ ਹੈ, ਪਰ ਤੁਸੀਂ ਇਸ ਤਰ੍ਹਾਂ ਨਾ ਕਰੋ। ਪਰ ਬਾਬੇ ਨੇ ਉਸ ਦੀ ਇੱਕ ਨਾ ਸੁਣੀ ਤੇ ਉਸ ਦੇ ਨਾਲ ਗਲਤ ਕੰਮ ਕਰ ਦਿੱਤਾ, ਜਿਸ ਤੋਂ ਬਾਅਦ ਬਾਬਾ ਦੇ ਵੱਲੋਂ ਮਾਫੀਆਂ ਵੀ ਮੰਗੀਆਂ ਜਾ ਰਹੀਆਂ ਵਾ ਤੇ ਕਿਹਾ ਜਾ ਰਿਹਾ ਕਿ ਉਸ ਨੂੰ ਮਾਫ ਕਰ ਦਿੱਤਾ ਜਾਵੇ, ਉਸ ਵੱਲੋਂ ਗਲਤੀ ਹੋ ਗਈ ਹੈ। ਤਾਂ ਉਸ ਮਾਫੀ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਤੇ ਹੁਣ ਦੂਜੇ ਪਾਸੇ ਮਹਿਲਾ ਰੋਂਦੀ ਹੋਈ, ਕੁਰਲਾਉਂਦੀ ਹੋਈ ਆਪਣੇ ਨਾਲ ਹੋਏ ਵਿਸ਼ਵਾਸਘਾਤ ਅਤੇ ਗਲਤ ਕੰਮ ਨੂੰ ਲੈ ਕੇ ਇਨਸਾਫ ਮੰਗਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿ ਰਹੀ ਹੈ ਕਿ ਇਸ ਤਰ੍ਹਾਂ ਦੇ ਪਖੰਡੀ ਬਾਬਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਖਬਰ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਪਖੰਡੀ ਬਾਬੇ ਵੱਲੋਂ ਪਹਿਲਾਂ ਮਹਿਲਾ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਸ ਨੂੰ ਪੂਰੇ ਪਰਿਵਾਰ ਸਮੇਤ ਘਰ ਬੁਲਾਇਆ ਜਾਂਦਾ ਤੇ ਫਿਰ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਵਾ। ਤਾਂ ਹੁਣ ਉਹ ਬਾਬਾ ਮਾਫੀਆਂ ਮੰਗ ਕੇ ਜਾਨ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮਹਿਲਾ ਦਾ ਕਹਿਣਾ ਹੈ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ, ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ।
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ 2.5 ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਸੀ?
ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ 6 ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ। ਮੈਨੂੰ ਪਤਾ ਨਹੀਂ 10 ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ, 12 12:30 ਦੇ ਕਰੀਬ। ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ।